ਜੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵਨਤ ਮਾਲ ਦੀ ਰਹਿਸ਼ ਦੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇੱਧਰ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮ ਬਾਜ਼ੀਆਂ ਖੇਡ ਰਹੀ ਆ ਸਰਕਾਰ ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਸ੍ਰੀ ਜੀ ਸਨਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਿ ਐਮਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਮਪੀ ਆ ਉਹਨੂੰ ਕਿਵੇਂ ਘਰੇ ਨਿਰਵੰਧ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਕੱਠ ਨੂੰ ਕਿਸੇ ਤਰੀਕੇ ਨਾਲੇ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਢੀ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਬਾਂ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਹੇ ਆ ਕਿ ਭਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਟਰੱਕ ਲ ਕਰਾ ਲੈ ਕੋਈ ਕਹਿੰਦਾ ਭਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਬੈਨਾਂ ਲੈ ਕੇ ਆ ਰਹੇ ਆ ਸਿੱਖ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਦਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਦੇ ਭਾਈ ਸਾਨੂੰ ਮਨਸ਼ੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੂ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦਿਆਂਗੇ ਉਹ ਕਰਦਿਆਂਗੇ ਡਾਂਗਾ ਪਹਿਣ ਗਿਆ ਕੋਈ ਗੱਲ ਨਹੀਂ ਕਰਨੇ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸੌਰਨਾ ਕਰਾਂਗੇ ਆਵਾਂਗੇ ਫੋਟ ਪਿੱਛੇ ਅਤਲਾਈ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਕੱਲਾ ਭਾਨਾ ਸਿੱਧੂ ਨੇ ਲੈ ਗਿਆ ਜੋਧੀਆਂ ਆਵਾਜ਼ ਦੱਬ ਰਹੇ ਹੋ ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਕਰੀ ਬੈਠੇ ਆ ਤੇ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਆ ਸੀਦਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਜੇਕਸਟਰ ਨਾਲ ਸਫਾਇਆ ਕਰਨ ਲਈ ਜੋ ਪਿਛਲੇ ਦਿਨਾਂ ਛੁੱਟੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸੇ ਨੂੰ ਅਤਵਾਦੀ ਕਹਿ ਕੇ ਮਾਰ ਦਿਓਗੇ ਜਿਹੜੇ ਅਟਵੰਤੀ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇਪੀਐਸਐਚਓ ਕੋਈ ਡੀਐਸਪੀ ਕੋਈ ਮੁਨਸੀ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਹੈ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਪਲਾਮੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਅਲਈਆ ਅਪਣਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਫਦਾ ਲੱਗੇ ਇਹ ਸਾਹਮਣੇ ਲੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰ ਦੇ ਨਾਜ ਨਾਲ ਡਰਨ ਨਾਲ ਡਰ ਕੇ ਅੱਜ ਕੱਲ੍ਹ ਅੰਝ ਬੈਠ ਕੇ ਜਾਰਦਿਕਾਂ ਵਿੱਚ ਬੈਠੇ ਹੋ ਦੱਬੇ ਹੋ ਜਦ ਲਈ ਪੁੱਟ ਜੇ ਵੀ ਤੁਹਾਡੇ ਘਰਾਂ 'ਚ ਅੱਗੇ ਪਹੁੰਚਣ ਲਈ ਸੇਕ ਪਹੁੰਚਣਾ ਨੂੰ ਹੁਣ ਬੇੜਾ ਡਰਨ ਦਾ ਵੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹਨੂੰ ਡਿਮਰ ਬਣਾ ਲੈ ਬਣਾਇਆ ਸੀਗਾ ਟੀਮਾਂ ਵਗਾ ਲਈਆਂ ਬਾਹਰੋਂ ਸੈਂਟਰ ਤੋਂ ਮਗਾ ਲਈਆ ਫੋਰਸਾਂ ਨੈਟ ਬੰਦ ਕਰਤੇ ਜੀ ਹੁਣ ਵੀ ਇਹ ਪੂਰਾ ਬਰਤਾਂਤ ਆਏ ਸਰਦਨਗੇ ਮੀਡੀਆ ਲਈ ਦੇਖੋ ਜੀ ਸੌਣੀ ਜੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਸ ਉਹ ਲਿਆ ਲਈ ਜੀ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਚਾਹਿਆ ਇਹ ਸੈਂਟਰ ਦੀਆਂ ਸਾਰੇ ਫੋਰਸਾਂ ਲਿਆ ਕਿਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਇੱਕ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਹੀ ਨਹੀਂ ਮੰਨਣੀ ਜੁਲਮ ਦੇ ਖਿਲਾਫ ਡਟ ਕੇ ਟੱਕਰਾਂ ਕਰਨਾ ਸਭ ਤੋਂ ਵੱਡੀਆਂ ਉਹ ਆਦਾ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ ਜਬਰਦਸਤ ਸਬਰਨਾ ਮੁਕਾਬਲਾ ਕਿਵੇਂ ਕੀਤਾ ਪੰਜਵੇਂ ਪਾਸ਼ਾ ਗੁਰਜਨਦੇਵ ਜੀ ਨੇ ਨੌਵੇਂ ਪਾਸ਼ਾ ਉਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰਨਾ ਕੀਤਾ ਸੀ ਕੋਈ ਗੱਲ ਨਹੀਂ ਕੌਨਸੇ ਜੇ ਤੇਰੇ ਹਲੇ ਮੰਨ ਚ ਕੋਈ ਹੈਗਾ ਵੀ ਹੋਰ ਬਾਰੇ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੱਕ ਚਾਹ ਪੂਰਾ ਨਹੀਂ ਹੋਇਆ ਜੇ ਲੈ ਸੱਟ ਕੇ ਐਨਐਸਏ ਵੀ ਆ ਕੇ ਤੂੰ ਦੇਖ ਰਿਹਾ ਅੱਜ ਵੀ ਉਹਨਾਂ ਨੂੰ ਨਾ ਢਾਹ ਰਿਹਾ ਹੈ ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ ਮੂਸਲਾ ਮਸਲਾ ਵੀ ਤੁਸੀਂ ਵਿਚੀ ਰੋੜਤਾ ਉਹਨੇ ਕਤਲ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜਦੇ ਚੰਗੇ ਰਹਿੰਦੇ ਉਹ ਲੋਕ ਚੁੱਪ ਰਹੇ। ਸੋ ਮੇਰਾ ਵੀਰ ਇੱਕ ਤਾਂ ਧਿਆਨ ਨਾਲ ਸਾਰੇ ਗੱਲਾਂ ਸੁਣ ਲਿਓ। ਕਿ ਆਪਾਂ ਹਰ ਹਾਲਤ ਦੇ ਵਿੱਚ ਤਿੰਨ ਤਰੀਕੂ ਆ ਸੁਣਿਓ। ਪਹਿਲਾਂ ਐਮਪੀ ਪਾਰੀ ਵਿੱਚ ਮੈਂ ਇਹ ਬੋਲਦਾ ਸੀ ਹਜ਼ਾਰਾਂ ਅੰਗਜ਼ਾਨੂ ਸਰਪੀਰ ਵਿੱਚੋਂ ਕਿਸੇ ਨੂੰ ਮਲੇਸ਼ੀਆ ਚੋਂ ਸਿੰਗਾਪੁਰ ਚੋਂ ਅਰਮੀਨੀਆਂ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ। ਉਹ ਸਮਝਾਉਣ ਨੂੰ ਸੀ ਇਹ ਟ੍ਰੈਵਲਮੈਂਟ ਕਰਨ ਦੇ ਦੀ। ਕੋਈ ਬੰਦ ਕਰੋ ਸੁਣ ਲੈ ਨਹੀਂ ਚੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਬਸਾ ਕੇ ਬੈਜੇ ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਥੇ ਲੋਕ ਸਭਾ 'ਚ ਬੋਲਦੇ ਰਹੇ ਆ ਟਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲੇ ਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਆਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਆ ਵੀ ਦੱਸ ਦਊ ਮੈਨੂੰ ਹੁਣ ਤੱਕ ਦਾ ਦੱਸ ਦੋ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਏਜੰਟਾਂ ਦੀ ਇਹ ਲਾਇਸੈਂਸ ਏਜੰਟ ਨੂੰ ਸਰਕਾਰ ਦਿੰਦੀ ਆ ਸੂਬਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਾਇਸੈਂਸ ਸਰਕਾਰ ਨੇ ਕੋਲੇ ਸਭ ਤੁਸੀਂ ਜਾਰੀ ਕੀਤੇ ਆ ਜਿਹੜੀ ਕੋਈ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਨਹੀਂ ਆ ਗਾ ਬਿਲਕੁਲ ਜਿਹਨੇ ਮਹਾਰੀਆ ਦਾ ਪਰਚਾ ਕਰਾਇਆ ਭਾਈ ਉਥੇ ਪਹਿਲਾਂ ਪਰਚਾ ਹੋਇਆ ਜਿਹੜੀ ਜਿਹੜੀ ਨੇ ਲੁਧਿਆਣੇ ਵਾਲਾ ਪਰਚਾ ਉਹਦੇ ਵੀ 420 ਦੇ ਪਰਚੇ ਇਹ ਪਰਚੇ ਨੇ ਹਾਂ ਕਿੰਨੇ ਪਰਚੇ ਨੇ ਉਹਦੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾਂ ਜਿਹੜੀ ਕੰਨੀ ਭੰਲਦਾ ਯਾਰ ਮੰਗਦਾ ਨਾ ਲਾਇਸੈਂਸ ਕੋਲੇ ਨਾ ਲਾਇਸੈਂਸ ਹੈ ਨਾ ਇਹ ਪਰਚੇ ਉਹ ਚਰਿਆ ਕਰਦੇ ਐ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਐ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਦੀ ਲਾਦ ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਹੈ ਭਾਨਾ ਦਾ ਯਾਰ ਮੰਗਦਾ ਹੈ ਕਾਨੂੰਨ ਹੈ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਜੀਮਾ ਰਿਮਾਰਡ ਦੀ ਮੁਗਦਾ ਪਹਿਲਾ ਪਰਚਾ ਰਿਮਾਰਡ ਦੀ ਮੁਗਦਾ ਪਹਿਲਾ ਪਰਚਾ ਆ ਬੈਠਾ ਬਚਾਰਾ ਘਰੇ ਬੈਠਾ ਕਿਸੇ ਐਲਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇਹ ਕਾਨੂੰਨ ਹੈ ਇਹ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਨੇ ਭੁਲਾਤੇ ਆਉਣੇ ਇੱਥੇ ਇਹ ਕਾਨੂੰਨ ਹੈ ਇਹ ਕਾਨੂੰਨ ਹੈ ਕਿ ਅੱਜ ਉਹ ਬਚਰੀ ਬੀਬੀ ਬੋਲੀ ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਿਹਾ ਗੋਲਡੀ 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 ਧੂਰੀ ਵਾਲਾ ਮੁੰਡਾ ਐਮਐਲਏ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਖੰਗੂੜਾ ਕਹਿੰਦੇ ਨੇ ਉਹ ਪਤਾ ਨਹੀਂ ਪੂਰਾ ਸਿਮਰਤ ਖੰਗੂੜਾ ਸਿਮਰਤ ਸਿਮਰਤ ਖੰਗੂੜਾ ਬੋਲੀ ਕੁੜੀ ਵੀ ਇਹ ਜਾਬਰ ਕਰ ਰਿਹਾ ਕਾਹਨ ਕਰ ਰਿਹਾ ਲੋਕਤੰਤਰ ਦਾ ਜੀ ਲੋਕਾਂ ਦੀ ਵਾਇ ਜੱਬਰ ਰਿਹਾ ਅੱਜ ਹੀ ਅੱਜ ਹੀ ਆਥਰੇ ਗੋੜੀ ਤੋਂ ਇਹ ਦੇ ਘਰੇ ਬਿジネス ਦਾ ਸੰਮਣ ਆ ਗਿਆ ਵੀ ਆਇਆ ਤੜਕੇ ਆ ਜਾਵੇ ਪੇਸ਼ ਹੋ ਜਾ ਇਹ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕ ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ ਚ ਭਾਨੇ ਦੇ ਹੱਕ ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕਰਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਉਹਦਾ ਸੰਮਣ ਉਹਦਾ ਸੰਮਣ ਇਹ ਕਦੇ ਸਾਨੂੰ ਜੋ ਉੱਥੇ ਲੁੱਟ ਲਿਆ ਸਾਡੀ ਮੇਲ ਦੀ ਕੁਰਸੀ ਖੋ ਕੇ ਲੈ ਗਈ ਬੀਜੇਪੀ ਉੱਠ ਕੇ ਲੈ ਗਈ ਅਸੀਂ ਸੁਨੀਪੋਰਟ ਜਾਵਾਂਗੇ ਲੋਕਾਂ ਅੰਦਰ ਦਾ ਘਾੜ ਹੋ ਗਿਆ ਇਹਦੀ ਸਾਡੇ ਇਹਨੂੰ ਫੜਨ ਨੂੰ ਫੜੇ ਕੇ ਜੀਵਾਰ ਨੂੰ ਛੋਡੇ ਵਾਂਦੀ ਘਾੜ ਹੁੰਦਾ ਜਨਾਬ ਆ ਕਹ ਅਨੀਰ ਆ ਬੈਠੀ ਹੈ ਗਰਦਬ ਵਿਚਾਰੀਆ ਬੱਟੇ ਮਗਰ ਸਾਡੇ ਨਹੀਂ ਦਾਦੀ ਰੋਜ਼ ਰੋਂਦੀ ਦੇ ਅੱਖਾਂ ਸੁੱਜੀਆਂ ਪੰਗਿਆ ਇਹ ਕਹਣ ਨਹੀਂ ਇਹ ਕਹੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਇਹਦਾ ਖੂਨ ਨਹੀਂ ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਰਾਂ ਦੇ ਪਸਾਰ ਤੇ ਖਲਾਨਾ ਕਰਦੇ 10 ਮਾਨ ਸਾਹਿਬ 10 ਪੰਚ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੀ ਸਰਕਾਰ ਤੇ ਕੱਢ ਕੇ ਦੇਰ ਕਾੜ ਤਰੂ 2 ਸਾਲ ਹੋ ਗਏ ਐਨੀਆਂ ਠਗੀਆਂ ਬੱਦੀਆਂ ਤੇਰੇ 2 ਸਾਲ ਅਜ ਅਸ਼ਰਿਆ ਬਣਾ ਸਰਸਾ ਨੂੰ ਕੰਮ ਚੱਲਦਾ ਦਸ ਸਿੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇਹ ਕਾਨੂੰਨ ਰਕਾਰ ਵੀ ਹਾਂ ਆਮ ਆਨ ਸਰਕਾਰ ਦੇ ਪਰਚਾ ਦਿੱਤਾ ਦਸ ਜਿਗ ਦਿੱਤਾ ਪਰਚਾ ਸਿਸ ਕਰਕੇ ਇਹ ਗੱਪ ਰੋੜ ਨੇ ਬੰਦ ਕਰ ਦਬਰਾ ਕਰਨਾ ਲੋਕਾਂ ਨੂੰ ਬੰਦ ਕਰ ਦੇ ਚਟਪਟੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਖੜਾ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ ਗੁਲਾ ਦਿੱਤੀ ਜਾਂਦੇ ਆ ਇਹ ਸਮਝ ਗਏ ਇੰਨਾ ਚਾਹਾਂ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਾਇਤਨ ਸਾਧਰੀ ਕੋਈ ਨਹੀਂ ਇਹ ਲੋਕ ਐ ਬਹੁਤ ਵੱਡੀ ਤਾਕਤ ਆ ਜਬਰ ਨਾਲ ਲੋਕ ਦਵਾਈ ਨਹੀਂ ਦਬਦੇ ਹੁੰਦੇ ਇਹ ਬਾਲਾ ਵੱਡਾ ਪ੍ਰੇਖਾ ਪਾ ਲਈ ਬੱਠੇ ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਹੈਗੀ ਸਲਾਹ ਆ ਦਿੰਦਾ ਚੱਕ ਕੇ ਇਹਨੂੰ ਹੀ ਬੰਦਾ ਬੋਲਿਆ ਇਹਨੂੰ ਹੀ ਬੰਦ ਕਰ ਦੋ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੇ ਸੋ ਇਸ ਕਰਕੇ ਭਾਈ ਤਿਆਰੀ ਫੁੱਲ ਰੱਖੜੀਆਂ ਨੌਜਵਾਨੋ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਨਾਂ ਨੇ ਪੂਰਾ ਟੰਨ ਜਿਹਾ ਜ਼ੋਰ ਲਾਉਣਾ ਡੀ ਚੋਟੀ ਦਾ ਵਿਕਸਾ ਕੇ ਭੜਕਾ ਕੇ ਕਿਸੇ ਬਹਾਨੇ ਕੁੱਟ ਗਏ ਜ਼ਬਰ ਕਰ ਗਏ ਜਿੱਲਾਂ ਸਿੱਟ ਗਏ ਸਟਲਾ ਪਰ ਇਹਨੂੰ ਇਹ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ ਆਓ ਜਿਹੜੀਆਂ ਮਾਰਨ ਟੰਗ ਅਸੀਂ ਖਾਣ ਨੂੰ ਤਿਆਰ ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿੱਟ ਕਰ ਸਿਰ ਕੋਈ ਨਾ ਕੋਈ ਗਾਲ ਹੁਣੇ ਪੂਰਾ ਵਰਤਾਂਦ ਆਪਣੇ মিডিਆ ਛੱਡਣ ਦੇ ਪੂਰਾ ਆਪਣੇ ਇਹਨਾਂ ਨੇ ਆਈਟੀਸਲ ਪੂਰਾ ਸਰਗਰਮ ਕਰਤਾ ਆਪਣਾ মিডিਆ ਸਰਗਰਮ ਕਰਤਾ ਖਰੀਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਪੌਣੀਆਂ ਦੀਆਂ ਪੁਰਾਣੀਆਂ ਵੀਡੀਓ 500 ਸਾਲ ਵਾਲੀਆਂ ਦਾ ਇਹ ਜੀ ਆਇਆ ਬੋਲਦਾ ਰਿਹਾ ਗਾਲਾਂ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾਲ ਉਹ ਸਾਰਿਆਂ ਨੂੰ ਪਤਾ ਹੁਣ ਪਾਣਾ ਕੀ ਕਰਦਾ ਰਿਹਾ ਗੱਲ ਇਹ ਤੇ ਆ ਪਾਰੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਨਨੇ ਦੇ ਹੱਕ 'ਚ ਕੋਈ ਆਵੇ ਨਾ ਖੜੇ ਲੋ ਮੈਂ ਫਿਰ ਜਿਹੜਾ ਪੰਜਾਬ ਦੇ ਲੋਕੋ ਮਸਲਤ ਭਾਨਣਾ ਨਹੀਂ ਐ ਮਸਲਾ ਜ਼ਬਰ ਦੇ ਖਿਲਾਫ ਲੜਾਉਂਦਾ ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ ਜ਼ਬਰ ਕਿਸੇ ਦੇ ਵੀ ਟਾਉਣਗੇ ਇਹ ਜਨੂ ਇਹਦੇ ਵੀ ਕਰਨਗੇ ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵਿਕਰਾ ਮਾਹੌਲ ਬਣਾ ਦੇ ਕੋਈ ਗੱਲ ਨਹੀਂ ਜਿੱਥੇ ਕਦੇ ਵੀ ਸਾਨੂੰ ਘੇਰਦੇ ਆ ਮੌਕੇ ਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ ਨਾਲ ਦੀ ਨਾਲ ਇੱਕ ਵਾਅ ਹੋਰ ਬਣਾਉਣਗੇ ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਨਾ ਬਾਹਰ ਜਨਾ ਦੇ ਨਿਪੜਣ ਤੋਂ ਬੜਾ ਅੱਜ ਹੀ ਉਹਨਾਂ ਚਾਰ ਪੰਜ ਮੁੰਡਿਆਂ ਨੇ ਫੋਨ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਪੜ ਗਿਆ ਇਹ ਬਾਹਰ ਛੱਡ ਕੇ ਉਸ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਬਦਲੇ ਬੰਦੇ ਵੱਲ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹ ਤਾਂ ਨਿਪੜ ਗਿਆ ਜੀ ਮਾਹੌਲ ਤਾਂ ਉਹਦਾ ਉੱਤੇ ਹੋਰ ਨਹੀਂ ਕੋਈ ਇਕੱਠ ਨਹੀਂ ਹੋਣਾ ਜਾ ਪਤਾ ਹੀ ਕਰਦੇ ਆ ਉੱਦੇ ਵੀ ਕਹਿੰਦੇ ਜੱਤੀ ਵਾਲੇ ਤੁਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹ ਬਾਗਿਆ ਆਪਣੇ ਮੁੰਡਾ ਵੱਡ ਬੱਲੜਾ ਦੁਆਰੇ ਹੁਣ ਤੇ ਉਹ ਲੈ ਲੇ ਮੁੰਡੇ ਸਿਵਰ ਆ ਗਏ ਉਹਨੂੰ ਕਹਦਾ ਉਹ ਤਾਂ ਕੁਝ ਜਾਣਦੇ ਨਹੀਂ ਤੂੰ ਹੀ ਤਰਾ ਫਿਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪਾਂ 'ਚ ਪਾਉਣਗੇ ਫੋਨ ਕਰਨਗੇ ਕਿ ਉਹ ਤਾਂ ਇਕੱਠ ਨਹੀਂ ਹੁੰਦਾ ਜੀ ਦਾਈਨਾਮਾ ਹੋਗਾ ਜੀ ਨਿਬੜਗਾ ਜੀ ਉਹ ਤਾਂ ਵਾਪਸ ਲੈ ਲੈ ਜਿਨ੍ਹਾਂ ਨੇ ਨਾ ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ ਮੈਂ ਬਾਰ-ਬਾਰ ਗੱਲ ਕਹਿੰਦਾ ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ ਉਹਨਾਂ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ ਤਿੰਨ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਰੂਰ ਜਿਹੜਾ ਇਹਦਾ ਪਲਾਂਟ ਦੇ ਨੇੜੇ ਹੈ ਬੇਰ ਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਤੇ ਆਪਣੇ ਮੋਬਾਈਲਾਂ ਦੇ ਤੇ ਗੂਗਲ ਮੈਪ ਤੇ ਆ ਡ੍ਰੀਮ ਲੈਂਡ ਕਲੋਨੀ ਵਾਟਸਾ ਕੀ ਹੈ ਬੇਰ ਕਾ ਬੇਰ ਕਾ ਪਲਾਂਟ ਹੈ ਬੇਰਕੇ ਵਾਲਾ ਉਹਦੇ ਕੋਲੇ ਆ ਡ੍ਰੀਮ ਲੈਂਡ ਕਲੋਨੀ ਐ ਪਟਿਆਲਾ ਬਾਈਪਾਸ ਤੇ ਨਾਲ ਹਾਂ ਨੇ ਵੀ ਨਾਲ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਆ ਹਲ ਹਾਲ ਚੋਂ ਉੱਥੇ ਪਹੁੰਚਣ ਕੋਈ ਗੱਲ ਨਹੀਂ ਜੇ ਸਾਡੇ ਜਬਰ ਟਾਊਗਾ ਤੇ ਇਹਦਾ ਜਬਰ ਇਹਦੇ ਤਬੂਤ 'ਚ ਇੱਕ ਟੋਪੀ ਵਾਲਾ ਕੱਲ ਹੋਊਗਾ ਹੰਕਾਰ ਨੂੰ ਵਿੱਚ ਸੰਭਾਰ ਹੁੰਦੀ ਐ ਕੋਈ ਗੱਲ ਨਹੀਂ ਜ਼ਬਰਦਸਤ ਸਾਹਮਣਾ ਕਰਨ ਤਿਆਰ ਮਾਰ ਦਾੰਦ ਚਲਾਗੋੜਾ ਜੋ ਤਰੀ ਭੁਖ ਰਹਿੰਦੀ ਆ ਮਟਾਲਾ ਛੱਡੀ ਦਾ ਕਦਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ ਬਾਰ ਨਹੀਂ ਉਹਨੂੰ ਦੱਸ ਦਿੰਦਾ ਜੇ ਪਹਿਲਾਂ ਰਹਿੰਦੇ ਦੇ ਸਮੇਂ ਸੀ ਉੱਠ ਖੜਦੇ ਨਾ ਜਦੋਂ ਦਰ ਕੇ ਘਰਾਂ ਦੇ ਬਣ ਕੇ ਸੀਗੇ ਦਸਤ ਫਰਾਦੀ ਸੀ ਆ ਦਿਨ ਦੀ ਜੀਵਨ ਤੇ ਹੁਣ ਵੀ ਐਂ ਬਣ ਗਏ ਤਾਂ ਸਮਝ ਲੋ ਆਉਣ ਵਾਲੇ ਸਮੇ ਸਭ ਨੂੰ ਤੇ ਬੇਠੀ ਤੁਨੇ ਆਉਣਗੇ ਇੱਕ ਬੰਦਾ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਐ ਜੀਪ ਥਲੀ ਦਾ ਜਿਹੜਾ ਕੈਮਰੇਮੈਨ ਦਾ ਕੈਮਰਾ ਖੋਇਆ ਗਿਆ ਭੰਨਿਆ ਗਿਆ। ਇੱਕ ਮੁੰਡਾ ਹਰੀਸ਼ ਹਰੀਸ਼ ਸੀ ਆ ਕੋਈ ਕੋ ਸਟੇਟ ਟੀਵੀ ਵਾਲਾ ਕੋਈ ਦਾ ਸਟੇਟ ਬਦਲ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਮਾਰੇ ਗਿਆ ਜੀ। ਕਦਰ ਕੋਈ ਨਹੀਂ ਛੱਡ ਰਹੀ ਅੱਜੇ। ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ। ਕੋਈ ਹੋਰ ਗੱਲ ਦੱਸੋ ਵੀ ਕਿਹ ਕਹਨ ਵਾਲੀਆਂ ਤਾਂ। ਹਾਂ ਜੀ। ਭਾਈ ਈਜ਼ੀ ਵੀਡੀਓ ਦਾ ਦੇ ਹੱਕ ਚ ਬੋਲਦਾ ਉਹਦੇ ਨਾਲ ਧੱਕਾ ਹੋ ਰਿਹਾ ਇੱਕ ਵੀ ਉਹਦੇ ਪਿੰਡਾਂ ਚ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲੀ ਮਨੋਵਲ ਥੋੜਾ ਸਹੀ ਹੋਵੇ ਮਨੋਵਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰ ਦਾ ਟੱਕਰਾ ਕੀਤਾ ਗੋਡੇ ਨਹੀਂ ਟੇਕੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜਾਈ ਸਾਰੀ ਤੇ ਚੇਤੇ ਕਰ ਲਓ ਕਿਵੇਂ ਸਾਡੇ ਸਾਹਿਬ ਜੱਜਾਂ ਨੂੰ ਤਾਂ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਸ਼ੂਰਤ ਸੀ ਇਹ ਦਿੱਤੇਗੇ ਕੀ ਕੁਸ਼ੂਰਤ ਹੋਇਆ ਪਰ ਉਹਨਾਂ ਨੇ ਮੁਕਾਬਲਾ ਦਿੱਤਾ ਹੀ ਡਟ ਕੇ ਜਵਾਲਾ ਐਵੇਂ ਨਾ ਉਹ ਕਰਿਆ ਕਰੋ ਆ ਜਾਓ ਤੈਨੂੰ ਤਰੀਕ ਨੂੰ 10 ਵਜੇ ਭਵਨਤਮਨ ਦੇ ਘਰ ਦੇ ਅੱਗੇ ਸਨੂਰ ਮੇਰਕਾਬਲਸਪਲਾਨ ਦੇ ਕੋਲੇ ਡ੍ਰੀਮਗ੍ਰੇਟ ਕਲੋਨੀ 10 ਵਜੇ ਮਿਲਦਾ ਜੀ ਉਹਦੇ ਤੱਕੜੇ ਲਓ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ